ਤੇ ਨਹੀਂ ਰਸ਼ੀਅਨ ਤੇ ਨਹੀਂ ਵੀਡੀਓ ਕੱਢਦੇ ਤੇ ਨਹੀਂ ਨਹੀਂ ਬੁੜੀਆਂ ਦੇ ਤੇ ਨਹੀਂ ਇਹ ਤਾਂ ਆਉਂਦੀ ਨਹੀਂ ਤੇ ਨਹੀਂ ਇਹ ਤਾਂ ਰਕਸ਼ਾ ਹੀ ਆ ਗਿਆ ਤੇ ਨਹੀਂ ਚੱਲ ਰਕਸ਼ੇ ਵਾਲੀ ਤੇ ਨਹੀਂ ਸਹੀ ਖਬਰ। ਆ ਕਿਹਦਾ ਆ ਗਿਆ ਤੇ ਨਹੀਂ ਹੁਣ? ਹੈਲੋ, ਕਿੱਦਾਂ ਤੇ ਠੀਕ ਨਹੀਂ? ਚਾਕਲੇਟ ਤੇ ਹੁਣ ਤੇ ਮੈਂ ਲੈਣ ਗਿਆ ਸੀ, ਉਹ ਤੇ ਚੋਰੀ ਰੱਖੀ ਸੀ ਨਾ ਉਤਰਾ ਮੰਮੀ ਕੋਲੋਂ, ਜਿਹਦੇ ਕੋਲੇ ਰੱਖੀ ਤੇ ਉਹ ਹੀ ਉਹ ਤੇ ਨਹੀਂ ਖਾ ਗਿਆ ਤੇ। ਹਾਂ, ਅੱਜ ਤੇ ਨੀ ਹਾਂ। ਦੇ ਤੇ ਸਾਰੇ ਹੋ ਗਏ ਨੀ ਤੇ ਤੈਨੂੰ ਫੁੱਲ ਵੀ ਦੇਤਾ ਸੀ। ਮੈਂ ਤਾਂ ਫੁੱਲ ਤੋੜਨ ਗਿਆ ਤੇ ਮੇਰੇ ਕੰਡੇ ਪਤਾ ਕਿੰਨੇ ਵੱਜੇ ਈ ਓ ਤੈਨੂੰ। ਹੂੰ। ਹਾਂ ਤੇ ਖਾਨਾ ਬਦੋਚਣੀ ਚੈਨੀ ਵੀ ਲੈ ਦਊਂਗਾ ਤੈਨੂੰ, ਕੋਈ ਨਹੀਂ। ਠੀਕ ਹੀ ਆ, ਚੰਗਾ ਹੀ ਆ। ਦੇਖੀ ਤੇ ਨਹੀਂ ਕਦੇ ਬੀਬੀ ਤੇ ਨਹੀਂ ਆਉਂਦੀ ਖਾਨਾ ਬਦੋਚਣੀ ਤੇ ਨਹੀਂ ਕਿਸ ਤਰ੍ਹਾਂ ਕੇ ਹੈਲੀਕਾਪਟਰ ਤੇ ਵੇਖਦੇ ਨੀ ਨਾ ਹੈਂ ਬੀਚ ਤੇ ਸਮੁੰਦਰ ਉਹ।
ਵੇ ਬਿਮਾਰੀ ਪੈਣਿਆ।
ਤੇਰੀ ਭੈਣ ਦੀ ਤੈਨੂੰ।
ਸੜੇ ਹਾਣ ਵੇ ਨਾਲਾ ਮੁਸ਼ਕ ਦਿਆ ਘਰ ਆ ਇੱਥੇ ਦੇਖ ਮਰਨੇ ਨੇ ਕਿਵੇਂ ਲੱਕੜਾਂ ਮਚਾਈਆਂ।
ਮੈਂ ਨਹਾਉਣਾ ਤੇ ਹੂੰ, ਹੂੰ, ਹੈਗਾ ਹੀ ਆ।
ਏ ਕੀ ਹੱਡ ਗਾਲਣੇ ਪਾਣੀ ਇਹਦੇ ਘੰਟਾ ਹੋ ਗਿਆ ਤੇਰਾ ਮੂੰਹ ਕੰਨ ਝਾਕੀ ਜਾਂਦੇ ਨੂੰ।
ਹਲੇ ਤੇ ਖਾਨਾ ਬਦ ਹੁਣ ਇਹ ਤਾਂ ਕਰੀ ਜਾਂਦਾ ਖਾਨਾ ਬਦੋਚਣੀ ਵਿੱਚ ਤੇ ਬੋਲਦੀ ਤੇ ਨਹੀਂ ਤੂੰ ਤੇ ਨਹੀਂ।
ਅੱਗ ਮਚਾ ਲਾ ਇਹ ਥੱਲੇ ਫੂਕ ਲਾ। ਹੁਣ ਨਾ ਬਦੋ ਸੁਣ ਗਏ ਨਾਲੇ ਕੁਛ ਹੋਰ ਆ।
ਹਾਂ ਤੇ ਨਾਲੂ ਤੇ ਜਦ ਖੁਰਕ ਲੜੂ।
ਬਿਮਾਰੀ ਪੈਣਾ ਨਾ ਉਹਦਾ ਨੀ ਤੇਰੇ ਵੀਹ ਦਿਨ ਹੋ ਗਏ ਆ, ਇੱਥੇ ਆ ਢੂਏ ਚ ਬੜੇ ਨਾ ਫੋਨ ਚ ਦਿਖਾ ਤੇ ਕਿਹਨੇ ਲੈ ਕੇ ਦਿੱਤਾ?
ਤੈਨੂੰ ਪਾਉਣੀ ਉਹ ਕਾਰਵਾਈ ਏ, ਮੈਨੂੰ ਕੋ ਹੋ ਗਿਆ ਤੈਨੂੰ ਸਿੱਧੀ ਜੇ ਕੋ।
ਫੜਾ ਉਰੇ ਪਾਉਣੀ ਆ ਤੂੰ ਕਾਰਵਾਈ ਸੜੇ ਹਾਣ ਫੋਨ ਚੱਲ ਦੇ ਮੈਨੂੰ।
ਤੂੰ ਕਿਹਾ ਸੀ ਤੂੰ ਮੇਰੀਆਂ ਕਿਸ਼ਤਾਂ ਖਾ ਗਈ, ਕਿਸ਼ਤਾਂ ਖਾ ਗਈ ਤੂੰ ਮੇਰੀਆਂ।
ਦੇ ਮੈਨੂੰ ਫੋਨ ਜਾ ਖਾ ਗਈ ਤੇਰੇ ਕਿਸ਼ਤਾਂ ਫੜਾ ਉਰੇ ਕਿਹਦੇ ਫੋਨ ਜਾ ਕਿੱਥੋਂ ਲੈ ਕੇ ਆਇਆ ਹੈ? ਟੱਟ ਪੈਣਾ ਜਿੱਦੇ ਦਾ ਫੋਨ ਲਿਆ ਉਹਦੇ ਦੇ ਲੋਹੇ ਢੂਏ ਚੋਂ ਹੀ ਨਿਕਲਦਾ ਪਤਾ ਨਹੀਂ ਕਿਹਦੇ ਨਾਲ ਲੋਕਾਂ ਨਾਲ ਗੱਲਾਂ ਮਾਰਦਾ ਰਹਿੰਦਾ।
ਆਪਦੀ ਤੈਨੂੰ ਯਾਰ ਬੇਲੀ ਦਾ ਹੀ ਉਹ ਮੇਰੇ ਤੇ।
ਯਾਰ ਬੇਲੀ ਇਹੋ ਜੇ ਉਹੋ ਜਿਹੇ ਤੇਰੇ ਯਾਰ ਬੇਲੀ ਆ ਜਿਹੜੇ ਤੈਨੂੰ ਫੋਨ ਲਿਆ ਲਿਆ ਤੇ ਸੜੇ ਹਾਣ ਨੂੰ।
ਹੂੰ ਤੈਨੂੰ ਕਿਹਾ ਤੇ ਹੀ ਵੀ ਕਹਿੰਦੇ ਮੈਂ ਨਵਾਂ ਲੈਣਾ ਤੇ ਕਿਸ਼ਤਾਂ।
ਕੰਮ ਨਾ ਕਰੀ ਚੰਗਾ ਤੂੰ ਲੋਕਾਂ ਦੀ ਰੀਲਾਂ 'ਚ ਕਦੇ ਰੀਲ ਬਣਾ ਲਈ ਕਦੇ ਕਿਸੇ ਨਾਲ ਵੀਡੀਓ ਬਣਾ ਲਈ ਤੂੰ ਬਸ ਆਹੀ ਕੰਮ ਕਰੀ ਚੰਗਾ ਹੋਰ ਤੂੰ ਦਿਹਾੜੀ ਨਾ ਜਾਇਆ ਕਰ।
ਹੂੰ ਹਾਂ, ਜਦੋਂ ਤੈਨੂੰ ਤੈਨੂੰ ਕਿਹਾ ਸੀਗਾ ਤੇ ਵੀ ਕਿ ਮੈਂ ਮੇਰੀਆਂ ਕਿਸ਼ਤਾਂ ਦੇ ਪੈਸੇ ਤੂੰ ਖਾ ਗਈ ਮੇਰੇ ਹੂੰ, ਤੈਨੂੰ ਦੱਸਾਂ ਮੈਂ।
ਆ ਗਈ ਤੇਰੇ ਕਿਸ਼ਤਾਂ ਦੇ ਪੈਸੇ ਤੂੰ ਮਾਰ ਕੇ ਬਹੁਤ ਗੱਡਾ ਜੋੜਿਆ ਸੀਗਾ।
ਹਾਂ, ਤੈਨੂੰ ਰੱਬ ਚੱਕੂਗਾ। ਹਾਂ, ਤੈਨੂੰ ਦੱਸਤਾ ਹੀ ਮੈਂ ਤੈਨੂੰ।
ਚੱਕੂ ਤੈਨੂੰ ਹੀ ਚੱਕੂ ਤੈਨੂੰ ਹੀ ਚੱਕੂ ਬਿਮਾਰੀ ਪੈਣੇ ਨੂੰ।
ਹਾਂ,
ਸੜੇ ਹਾਣ ਮੁਸ਼ਕ ਦਾ ਘਰ ਨਾ ਕੰਮ ਦਾ ਨਾ ਕਾਰ ਦਾ।
ਪਾਉਣੀ ਉਹ ਕਾਰਵਾਈ ਸਿੱਧੀ ਤੈਨੂੰ ਮੈਂ ਖਾਣਾ ਵਾ।
ਹਾਂ ਫੋਨ ਤਾਂ ਮੈਂ ਤੇਰੇ ਚੁੱਲ੍ਹੇ 'ਚ ਡਾਹ ਦੇਣਾਗਾ।
ਚੁੱਲ੍ਹੇ 'ਚ ਨਾ ਡਾਉਣਾ ਹੀ ਮੈਂ ਤੈਨੂੰ ਅੱਗ ਲਾਉਣੀ ਤੈਨੂੰ ਦੱਸਾਂ ਮੈਂ।
ਅੱਗ ਲਾਉਣੀ ਆ, ਨਾਲੇ ਕੋਈ ਆਦੀ ਮਾਂ ਨੂੰ ਐ ਬੋਲਦਾ ਹੁੰਦਾ।
ਹਾਂ, ਮਾਂ ਵੀ ਫਿਰ ਐ ਕੋਈ ਨੇ ਤੇ ਬੋਲਦੀ ਹੁੰਦੀ ਤੇ ਨਹੀਂ ਤੈਨੂੰ ਪਤਾ ਨਹੀਂ ਤੈਨੂੰ।
ਬੋਲਦੀ ਹੁੰਦੀ।
ਹਾਂ,
ਆਹ ਰਸ ਕਿੱਥੋਂ ਲੈ ਕੇ ਆਇਆ? ਦਸ ਹਜ਼ਾਰ ਰੁਪਇਆ ਫੂਕਿਆ ਕਿ ਕਿਹਨੇ ਤੈਨੂੰ ਦਿੱਤਾ ਇਹ?
ਮੰਡੀ ਤੇ ਹੀ ਜਨ ਲਾਇਆ ਸੀ ਮੈਂ ਆਪਦੇ ਪੈਸਿਆਂ ਦਾ ਇਨਕ ਹੱਥੋਂ ਦੇ ਕੀ ਕਮਾਈ ਮੈਂ।
ਫੇਰ ਮਰਨਿਆ ਸੀ ਜਾਂ ਤੈਨੂੰ ਘਰ ਨਹੀਂ ਚਲਾਉਣਾ ਆਹੀ ਲੈ ਲੈ ਢੂਏ 'ਚ ਫੋਨ।
ਹਾਂ ਹਾਂ, ਇਹਦੇ ਬਿਨਾਂ ਨਹੀਂ ਚੱਲਦੀ ਯੂ ਗੱਲ।
ਚੱਲਦਾ ਨੀ ਬਿਨਾ ਫੜ ਮਾਰੇ ਇਹ।
ਪਤਾ ਕਿੰਨੀਆਂ ਚੱਲਦੀਆਂ ਰੀਲਾਂ ਮੇਰੀਆਂ ਤੈਨੂੰ ਪਤਾ?
ਕਾ ਮਰਨਿਆ ਲੋਕ ਤੇਰਾ ਜਲੂਸ ਦੇਖਦੇ ਆ ਜਲੂਸ ਲੋਕ ਕਹਿੰਦੇ ਨੂੰ ਬੋਲਣ ਦੀ ਨੀ ਅਕਲ। ਜਿਹੜਾ ਤੂੰ ਮੇਰੇ ਲੜਿਆਂ ਦੇਖ ਲੈ ਤੇਰੀ ਵੀਡੀਓ ਮੇਰੇ ਨਾਲ।